ਧਾਰਨਾ ਤੁਸੀਂ ਕੈਨੇਡਾ ਲੈ ਲਓ ਤੁਸੀਂ ਅਮਰੀਕਾ ਲੈ ਲਓ ਪ੍ਰੋਵਿੰਸ ਟੂ ਪ੍ਰੋਵਿੰਸ ਸਟੇਟ ਟੂ ਸਟੇਟ ਬਾਇਲॉज ਲॉज ਵੇਰੀ ਕਰਦੇ ਨੇ ਜੇ ਉਹ ਦੇਸ਼ ਆਪਣੇ ਸਟੇਟਾਂ ਨੂੰ ਖੁਦ ਅਕਤਿਆਰੀਆਂ ਦੇ ਕੇ ਇਨੀਆਂ ਪਾਵਰਾਂ ਦੇ ਕੇ ਇਨੀਆਂ ਵੱਡੀਆਂ ਸ਼ਕਤੀਸ਼ਾਲੀ ਜੋ ਸੰਸਾਰ ਦੀਆਂ ਸ਼ਕਤੀਆਂ ਬਣ ਸਕਦੇ ਆ ਤੇ ਭਾਰਤ ਨੂੰ ਇਹ ਭਾਰਤ ਸਰਕਾਰ ਨੂੰ ਇਹ ਗੱਲ ਕਿਉਂ ਨਹੀਂ ਸਮਝ ਆ ਰਹੀ ਸਾਡੀ ਮਾਨਸਿਕਤਾ ਤੇ ਹਮਲਾ ਸਾਡੇ ਦਿਮਾਗ ਤੇ ਹਮਲਾ ਸਾਡੀ ਆਤਮਾ ਤੇ ਹਮਲਾ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਹੋਰ ਕਿੰਨੀ ਕਵਾਰ ਜ਼ਖਮੀ ਹੋਵੇ ਤੇ ਪੰਜਾਬ ਹੋਰ ਕੀ ਗਵਾ ਦੇਵੇ ਸਾਡੇ ਕੋਲੇ ਹੋਰ ਬਚਾਉਣ ਨੂੰ ਕੁਝ ਬਚਿਆ ਹੀ ਨਹੀਂ ਅਸੀਂ ਵਾਰ-ਵਾਰ ਸੱਟਾਂ ਖਾਂਦੇ ਆ ਸਾਡੇ ਤੇ ਵਾਰ-ਵਾਰ ਹਮਲੇ ਹੁੰਦੇ ਆ ਸਾਨੂੰ ਇੱਕੇ ਵਾਰ ਸ਼ਹੀਦ ਨਹੀਂ ਕੀਤਾ ਜਾਂਦਾ ਸਾਡਾ ਬੰਦ-ਬੰਦ ਕੱਟਿਆ ਜਾ ਰਿਹਾ ਕਦੀ ਕਿਸ ਅੰਗ ਤੇ ਸੱਟ ਮਾਰੀ ਜਾ ਰਹੀ ਆ ਕਦੀ ਕਿਸੇ ਅੰਗ ਤੇ ਸੱਟ ਮਾਰੀ ਜਾ ਰਹੀ ਆ ਕਿਉਂ ਸਾਡੇ ਸਬਰ ਨੂੰ ਪਰਖਿਆ ਜਾ ਰਿਹਾ ਇਹ ਬੜੀ ਸੋਚਣ ਤੇ ਸਮਝਣ ਦੀ ਲੋੜ ਹੈ ਵੀਰੋ ਭਾਵੇਂ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਲੈ ਲਿਆ ਪਰ ਸਾਡੀ ਮੰਗ ਇਥੋਂ ਤੱਕ ਸੀਮਤ ਨਹੀਂ ਆ ਜਿਹੜੇ ਬੱਚੇ ਜਿਨ੍ਹਾਂ ਦੇ ਪੜ੍ਹਨ ਲਿਖਣ ਦੇ ਦੇਣ ਨੇ ਜਿਨ੍ਹਾਂ ਦੇ ਚੰਗੀਆਂ ਕੁਰਸੀਆਂ ਤੇ ਬਹਿ ਕੇ ਆਪਣੀ ਹੋਂਦ ਦਾ ਆਪਣਾ ਵਿਜ਼ਨ ਦੇਣ ਦੇ ਦਿਨ ਨੇ ਉਹ ਮਜਬੂਰ ਹੋ ਕੇ ਬੈਠੇ ਨੇ ਕਿ ਅਸੀਂ ਅੱਧੀ ਅੱਧੀ ਰਾਤ ਤੱਕ ਕਿੰਨੇ ਕਿੰਨੇ ਦਿਨਾਂ ਤੋਂ ਮੈਨੂੰ ਹੁਣੇ ਦੱਸ ਰਹੇ ਸੀ ਇੱਕ ਬੱਚਾ ਭਾਵੇਂ ਉਹ ਹਰਿਆਣਾ ਨੂੰ ਸੰਬੰਧਤ ਹੈ ਪਰ 8 ਦਿਨ ਤੋਂ ਉਹ ਕੋਖੜਤਾਲ ਤੇ ਬੈਠਾ ਉਹਨਾਂ ਦੇ ਅੰਦਰ ਇੱਕ ਚਿੰਗ ਹੈ ਕਿ ਇਹ ਪੰਜਾਬ ਯੂਨੀਵਰਸਿਟੀ ਹੈ ਇਹ ਪੰਜਾਬੀਆਂ ਦੀ ਰਹਿਣੀ ਚਾਹੀਦੀ ਹੈ ਇੱਥੇ ਸਟੂਡੈਂਟਸ ਦੇ ਹੱਕ ਬਰਕਰਾਰ ਰਹਿਣੇ ਚਾਹੀਦੇ ਨੇ ਇੱਥੇ ਹੀ ਬਸ ਨੇ ਪੰਜਾਬ ਯੂਨੀਵਰਸਿਟੀ ਦੇ ਅੰਡਰ ਚੱਲਦੇ ਜਿਹੜੇ 200 ਤੋਂ ਪਲੱਸ ਕਾਲਜੇਜ਼ ਨੇ ਜਦੋਂ ਅਸੀਂ ਸੈਨੇਟ ਬਾਹਰੋਂ ਲਿਆ ਕੇ ਬਿਠਾ ਦਵਾਂਗੇ ਉਸ ਸੈਨੇਟ ਸਾਡੇ ਵਿਸ਼ਿਆਂ ਦੀ ਸਾਡੀਆਂ ਭਾਵਨਾਵਾਂ ਦੀ ਉਹਨਾਂ 200 ਪਲੱਸ ਕਾਲਜਾਂ ਵਿੱਚ ਪੂਰਤੀ ਕਿਵੇਂ ਕਰ ਸਕਦੀ ਹੈ ਜਿਹੜੀ ਕੋਈ ਸਰਕਾਰ ਬਾਹਰੋਂ ਆ ਕੇ ਇਸ ਯੂਨੀਵਰਸਿਟੀ ਤੇ ਕਾਬਜ਼ ਹੋਊਗੀ ਉਹ ਸਾਡੇ ਇੱਥੋਂ ਦੇ ਜਆਆਂ ਨੂੰ ਇੱਥੋਂ ਦੇ ਬੱਚਿਆਂ ਨੂੰ ਕੀ ਰਾਹ ਦਸੇਰਾ ਬਣ ਕੇ ਦੇ ਸਕਦੀ ਹੈ ਜਿਹੜਾ ਇੱਥੇ ਪਿਛਲੇ ਕੁਸ਼ਣਾਂ ਤੋਂ ਮੋਰਚਾ ਰੱਪ ਕੀਤਾ ਸਾਡਾ ਕੋਈ ਆਪਣਾ ਨਿੱਜੀ ਮਨੋਰਥ ਨਹੀਂ ਅੱਜ ਦੇ ਇਸ ਮੰਚ ਦੇ ਉੱਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਮੂਚੀਆਂ ਪੰਥਕ ਤੇ ਰਾਣੋ ਸਮੂਚੀਆਂ ਸਟੂਡੈਂਟਸ ਤੇ ਰਾਣੋ ਸਮੂਚੀਆਂ ਆਲ ਇੰਡੀਆ ਸੈਕਚੁਨ ਫੈਡਰੇਸ਼ਨ ਨੂੰ ਬੜੀ ਖੁਸ਼ੀ ਹੋਈ ਸਕੂਨ ਮਿਲਿਆ ਜਗਰਾਜ ਸਿੰਘ ਮਝੈਲ ਵੀ ਬੈਠੇ ਨੇ ਕਵਰ ਚੜ੍ਹ ਸਿੰਘ ਵੀ ਹੋ ਕੇ ਗਏ ਨੇ ਹੋਰ ਵੀ ਜਿਹੜੇ ਰਹਿ ਗਏ ਇਹ ਮੁੱਦਾ ਸਾਡਾ ਸਾਰਿਆਂ ਦਾ ਸਾਂਝਾ ਮੁੱਦਾ ਹੈ ਇਹਦੇ ਤੇ ਰਾਜਨੀਤੀ ਕਰਨ ਦੀ ਲੋੜ ਨਹੀਂ ਹੈ ਐਜੇ ਤੇ ਰਾਜਨੀਤੀ ਕਰਨ ਲਈ ਨਾ आओ ਪਰ ਪੰਜਾਬ ਯੂਨੀਵਰਸਿਟੀ ਦੇ ਹੱਕ ਬਚਾਉਣ ਲਈ ਇਹਨਾਂ ਨੌਜਵਾਨ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਲਈ ਇਹਨਾਂ ਦੇ ਭਵਿੱਖ ਨੂੰ ਬਚਾਉਣ ਲਈ ਆਓ ਅੱਜ ਆਪਾਂ ਹਮਲਾ ਮਾਰ ਕੇ ਸਾਰੇ ਆਪੋ ਆਪਣਾ ਯਤਨ ਕਰਕੇ ਆਪੋ ਆਪਣੀਆਂ ਸੇਵਾਵਾਂ ਇਹਨਾਂ ਬੱਚਿਆਂ ਦੇ ਨਾਲ ਡਟ ਕੇ ਖੜੀਏ ਤਾਂ ਕਿ ਇਹਨਾਂ ਦਾ ਮਨੋਬਲ ਜਿਹੜਾ ਆ ਉਹ ਕਦੇ ਡੋਲੇ ਨਾ ਵੈਸੇ ਪਾਤਸ਼ਾਹੀ ਦੇ ਨਾ ਤੇ ਪਹਿਲਾਂ ਹੀ ਮੇਰ ਹੈ ਇਹਨਾਂ ਦਾ ਵਿਜ਼ਨ ਬੜਾ ਕਲੀਅਰ ਹੈ ਇਹਨਾਂ ਦਾ ਮਿਸ਼ਨ ਬੜਾ ਕਲੀਅਰ ਹੈ ਬੱਚੋ ਇੱਕ ਅਪੀਲ ਮੈਂ ਤੁਹਾਨੂੰ ਕਰਨਾ ਚਾਹੁੰਦੀ ਆ ਪਿਛਲੇ ਦਿਨਾਂ ਦੇ ਵਿੱਚ ਪਿਛਲੇ ਕੁਝ ਦੌਰ ਆਏ ਦਾ ਅਸਲ ਗਲਤ ਆਇਆ ਕਿ ਸਾਡੀਆਂ ਕੀਕੀਆਂ ਹੋਈਆਂ ਗਲਤੀਆਂ ਸਾਡੀ ਲੀਡਰਸ਼ਿਪ ਨੇ ਕੀਕਤੀਆਂ ਹੋਈਆਂ ਗਲਤੀਆਂ ਇਸ ਤੁਹਾਨੂੰ ਭੁਗਤੀਆਂ ਪੈ ਰਹੀਆਂ ਇਹਦੇ ਵਿੱਚ ਕੋਈ ਯਤਕਤ ਨਹੀਂ ਪਿਛਲੇ 20 25 ਸਾਲ ਦਾ ਤੁਸੀਂ ਰਿਕਾਰਡ ਕੱਢ ਕੇ ਵੇਖ ਲਓ ਜਦੋਂ ਉੱਚ ਪੱਧਰੀ ਮੈਨੇਜਮੈਂਟ ਦੀਆਂ ਮੀਟਿੰਗਾਂ ਹੁੰਦੀਆਂ ਸੀ ਕਿਉਂ ਨਹੀਂ ਸਾਡੀ ਸਟੇਟ ਗਵਰਨਮੈਂਟ ਦੇ ਨਾਮ ਦੇ ਵਿੱਚ ਆ ਕੇ ਉਹਨਾਂ ਨੇ ਹਾਂ ਦਾ ਨਾਰਾ ਮਾਰਿਆ ਕਿਉਂ ਸਾਨੂੰ ਮਜਬੂਰ ਹੋਣਾ ਪਿਆ ਤੇ ਕਿਉਂ ਸੈਂਟਰ ਨੂੰ ਇੰਨੀ ਖੁੱਲ ਮਿਲੀ ਕਿ ਉਹ ਸਾਡੇ ਹੱਕ ਅੱਜ ਖੋਹ ਲਵੇ ਸਾਡੇ ਤੋਂ ਸਾਡੇ ਵੇਖ ਤੇ ਵੇਖਦੇ ਸਾਡੇ ਪੰਜਾਬ ਦੀਆਂ ਸੰਸਥਾਵਾਂ ਸਾਡੇ ਧਰੋਹ ਸਾਡੇ ਸਰੋਥ ਸਾਡੇ ਹੱਥਾਂ ਦੇ ਵਿੱਚੋਂ ਰੇਤ ਵਾਂਗ ਖੁਰਦੇ ਜਾ ਰਹੇ ਆ ਇਹਨਾਂ ਲਈ ਕੌਣ ਜ਼ਿੰਮੇਵਾਰ ਆ ਇਸ ਨੂੰ ਪਛਾਨਣ ਦੀ ਇਸ ਨੂੰ ਪਰਚੋਲਣ ਦੀ ਲੋੜ ਹੈ ਔਰ ਅੱਜ ਇਹ ਜੋ ਨੌਜਵਾਨ ਬੈਠੇ ਨੇ ਬੱਚਿਓ ਇੱਕ ਤੁਹਾਨੂੰ ਹੱਥ ਜੋੜ ਕੇ ਅਪੀਲ ਹੈ ਅਸੀਂ ਆਪਣੇ ਜਾਬਤੇ ਤੋਂ ਬਾਹਰ ਨਹੀਂ ਹੋਣਾ ਪੰਜਾਬ ਨੇ ਬੜੇ ਸਾਡੇ ਨੌਜਵਾਨ ਹੀਰੇ ਪਿਛਲੇ ਸਮਿਆਂ ਦੇ ਵਿੱਚ ਗਵਾ ਲਏ ਨਜ਼ਰ ਲੱਗੀ ਪੰਜਾਬ ਨੂੰ ਬੜੇ ਸਾਲਾਂ ਬਾਅਦ ਆ ਪੰਜਾਬੀਆਂ ਦੇ ਸਿਰਾਂ ਤੇ ਦਸਤਾਰਾਂ ਸੋਨੇ ਕੇਸ ढ़ाड़े ਤੇ ਹੱਥਾਂ ਦੇ ਵਿੱਚ ਡਿਗਰੀਆਂ ਸਾਨੂੰ ਕਾਲਜਾਂ ਦੇ ਵਿੱਚ ਨਜ਼ਰ ਆਉਣ ਲੱਗੀਆਂ ਨੇ ਯੂਨੀਵਰਸਿਟੀਆਂ ਵਿੱਚ ਨਜ਼ਰ ਆਉਣ ਲੱਗੀਆਂ ਨੇ ਅਸੀਂ ਈਮੋਸ਼ਨਲ ਹੋ ਕੇ ਐਗਰੈਸਿਵ ਹੋ ਕੇ ਕਦੇ ਵੀ ਆਫ ది ਟਰੈਕ ਨਹੀਂ ਹੋਣਾ ਇਹਨੂੰ ਬੜੇ ਵੈਲ ਮੈਨੇਜਡ ਤਰੀਕੇ ਦੇ ਨਾਲ ਇਸ ਪ੍ਰੋਟੈਸਟ ਨੂੰ ਅੱਗੇ ਵਧਾਓ ਇਹ ਪ੍ਰੋਟੈਸਟ ਕਰਨਾ ਸਾਡਾ ਹੱਕ ਬਣਦਾ ਸਾਡਾ ਰਾਈਟ ਹੈ ਸਾਡੀ ਯੂਨੀਵਰਸਿਟੀ ਹੈ ਅਸੀਂ ਆਪਣੀ ਯੂਨੀਵਰਸਿਟੀ ਦੇ ਹੱਕਾਂ ਲਈ ਆਪਣੇ ਪੰਜਾਬ ਦੇ ਹੱਕਾਂ ਲਈ ਆਪਣੇ ਅਕੈਡਮਿਕਸ ਦੇ ਹੱਕਾਂ ਲਈ ਔਰ ਆਪਣੀ ਨੌਜਵਾਨ ਸ਼ਕਤੀ ਦੇ ਆਉਣ ਵਾਲੇ ਸਮੇਂ ਦੀ ਪਨੀਰੀ ਦੇ ਹੱਕਾਂ ਲਈ ਇੱਥੇ ਲੜਨਾ ਵੀ ਹੈ ਇੱਥੇ ਬੈਠਣਾ ਵੀ ਹੈ ਪੰਜਾਬ ਦੇ ਦੇ ਵਿੱਚ ਵੀ ਰਹਿਣਾ ਅਸੀਂ ਆਪੇ ਕੰਟਰੋਲ ਵਿੱਚ ਵੀ ਰੱਖਣਾ ਹੈ ਔਰ ਆਪਣੇ ਹੱਕ ਵੀ ਨਹੀਂ ਛੱਡਣੇ ਓਏ ਸੋਨਿਆ ਬਰੋਸ਼ੀਆ ਬੋਲ ਜਾਗਦੀ ਜਮੀਰ ਵਾਲੀ ਕੌਮ ਦੇ ਵਾਰਿਸ ਹੋ ਤੁਸੀਂ ਨਲੂਏ ਦੇ ਵਾਰਿਸ ਹੋ ਔਰ ਅੱਜ ਇਹ ਪੰਜਾਬ ਯੂਨੀਵਰਸਿਟੀ ਸਾਡੇ ਲਈ ਜਮਰੋਦ ਦਾ ਕਿਲਾ ਬਣੀ ਹੈ ਜਿਵੇਂ ਹਰੀ ਸਿੰਘ ਨਲੂਆ ਨੇ ਅੰਤ ਤੀਕ ਆਪਣੇ ਪਹਿਰੇਦਾਰੀ ਦਿੰਦਿਆ ਹਾਂ ਸਿਧਾਂਤਕ ਆਪਣੇ ਜਮਰੋਦ ਦੇ ਕਿਲੇ ਨੂੰ ਅਫਗਾਨਾਂ ਦੇ ਹੱਥ ਨਹੀਂ ਸੀ ਆਉਣ ਦਿੱਤਾ ਐਵੇਂ ਜਿੰਨਾ ਚਿਰ ਸਾਡੀ ਜਮੀਰ ਜਿੰਨਾ ਸਰਪੰਥ சின்ன ਸਰ ਸਾਡਾ ਪੰਥ ਨਾਲ ਹੈ ਸਾਡਾ ਨੌਜਵਾਨ ਜਾਗਦਾ ਹੈ ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਅਸੀਂ ਕਦੇ ਵੀ ਸੈਂਟਰ ਦੀਆਂ ਸਰਕਾਰਾਂ ਨੂੰ ਸਾਡੇ ਹੱਥੋਂ ਖੋਣ ਨਹੀਂ ਦੇਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਨਿੱਜੀ ਤੌਰ ਤੇ ਵੀ ਇਹ ਇਸ ਯੂਨੀਵਰਸਿਟੀ ਨਾਲ ਮੇਰੀ ਆਪਣੀ ਸਾਂਝ ਹੈ ਕਿਉਂਕਿ ਗ੍ਰੈਜੂਏਸ਼ਨ ਐਜੂਕੇਸ਼ਨ ਤੇ ਮਾਸਟਰ ਦੀ ਡਿਗਰੀ ਮੇਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੈ ਔਰ ਹਰ ਉਹ ਨੌਜਵਾਨ ਹਰ ਉਹ ਸਿੱਖ ਜਿਹੜਾ ਇਹਦੇ ਅੰਡਰ ਚੱਲ ਰਿਹਾ 200 ਪਲੱਸ ਕਾਲਜਾਂ ਦੇ ਵਿੱਚ ਬੈਠਾ ਅੱਜ ਆਪਣੇ ਆਪ ਨੂੰ ਆਸਰਖਿਆਤ ਮਹਿਸੂਸ ਕਰ ਰਿਹਾ ਉਹ ਭਾਵਨਾਵਾਂ ਕਰਕੇ ਭਾਵੇਂ ਸਰੀਰਕ ਤੌਰ ਤੇ ਇੱਥੇ ਕੋਈ ਪਹੁੰਚ ਸਕਿਆ ਜਾਂ ਨਹੀਂ ਪਹੁੰਚ ਸਕਿਆ ਪਰ ਰੂਹ ਦਾ ਕਰਕੇ ਔਰ ਅੰਦਰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸਾਰੇ ਸਮੂੱਚੇ ਸਟੂਡੈਂਟਸ ਦੀ ਜਿਹੜੇ ਕਿ ਡਿਗਰੀਆਂ ਪ੍ਰਾਪਤ ਕਰ ਚੁੱਕੇ ਆ ਜਾਂ ਕਰ ਰਹੇ ਨੇ ਉਹਨਾਂ ਸਾਰਿਆਂ ਦੀਆਂ ਭਾਵਨਾਵਾਂ ਇਸ ਮੋਰਚੇ ਦੇ ਨਾਲ ਹਨ ਔਰ ਸਾਰੇ ਦੇ ਸਾਰੇ ਇਹ ਦੁਆਵਾ ਕਰ ਰਿਹਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੀ ਕੌਮ ਦੀ ਪਨੀਰੀ ਨੂੰ ਇਹ ਚੱਲ ਰਹੇ ਮੋਰਚੇ ਦੇ ਵਿੱਚ ਸਫਲਤਾ ਬਖਸ਼ਣ ਸੋ ਗੁਰੂ ਸਾਹਿਬ ਕਿਰਪਾ ਕਰਨ ਜਿੰਨਾ ਸਮਾਂ ਵੀ ਹੋ ਸਕੇ ਜਿਸ ਤਰ੍ਹਾਂ ਦਾ ਵੀ ਤਨਮਨ ਧਨ ਦੇ ਨਾਲ ਜਿੰਨੀ ਵੀ ਹੋ ਸਕੇ ਪੰਥਕ ਕੌਂਸਲ ਵੱਲੋਂ ਸਾਰੀ ਲੀਡਰਸ਼ਿਪ ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਸਾਨੂੰ ਕਿਸੇ ਨਿੱਜੀ ਪ੍ਰਮੋਸ਼ਨ ਦੀ ਲੋੜ ਨਹੀਂ ਬੇਸ਼ੱਕ ਸਾਡੀ ਕਿਤੇ ਵੀਡੀਓ ਨਾ ਪਾਓ ਕਿਤੇ ਫੋਟੋ ਨਾ ਖਿੱਚੋ ਜਿੱਥੇ ਕਿਤੇ ਵੀ ਤੁਹਾਨੂੰ ਬਿਹਾਈਂ ਦੀ ਕਰਟਨ ਸਪੋਰਟ ਦੀ ਲੋੜ ਹੈ ਅਸੀਂ ਚਟਾਨ ਵਾਂਗ ਤੁਹਾਡੇ ਨਾਲ ਖੜੇ ਹਾਂ ਕਿਉਂਕਿ ਇਹ ਪੰਜਾਬ ਦੇ ਧਰੋਹਰ ਨੇ ਇਹ ਤੁਹਾਡੇ ਧਰੋਹਰ ਨੇ ਇਹ ਤੁਹਾਡੇ ਖਜ਼ਾਨੇ ਨੇ ਜੇਕਰ ਅਸੀਂ ਇਹ ਆਪਣੇ ਖਜ਼ਾਨੇ ਆਪਣੇ ਧਰੋਹਰ ਨਾਲ ਸਾਹਮਣ ਸਕੇ ਤੇ ਕੀ ਜਵਾਬ ਦੇਵਾਂਗੇ ਆਉਣ ਵਾਲੀਆਂ ਪਨੀਰੀਆਂ ਨੂੰ ਕਿ ਅਸੀਂ ਜਿੰਦਾ ਜੀ ਆਪਣੀਆਂ ਸੰਸਥਾਵਾਂ ਵੀ ਤੁਹਾਡੇ ਲਈ ਸੰਭਾਲ ਨਾ ਸਕੇ ਅਸੀਂ ਤੁਹਾਨੂੰ ਕੀ ਦੇ ਕੇ ਚੱਲੇ ਇੱਕ ਖਾਲੀ ਬਿਲਡਿੰਗਾਂ ਜਿਨ੍ਹਾਂ ਦੇ ਵਿੱਚ ਸਾਡਾ ਰਾਜ ਨਹੀਂ ਸਾਡੀ ਸੋਚ ਨਹੀਂ ਸਾਡੇ ਬੰਦੇ ਨਹੀਂ ਸਾਡਾ ਸਿਲੇਬਸ ਨਹੀਂ ਉਸ ਅਕੈਡਮਿਕਸ ਨੂੰ ਅਸੀਂ ਆਪਣੇ ਪੰਜਾਬੀਆਂ ਦੀ ਆਉਣ ਵਾਲੀਆਂ ਪਨੀਰੀਆਂ ਤੱਕ ਪਰੋਸਣ ਦਾ ਕਦੇ ਵੀ ਅਸੀਂ ਇਹ ਯਤਨ ਜਿਹੜਾ ਹੈ ਉਹ ਸਫਲ ਨਹੀਂ ਹੋਣ ਦੇਵਾਂਗੇ ਸੋ ਮੈਂ ਥੋੜੇ ਸ਼ਬਦਾਂ ਵਿੱਚ ਕਿਉਂਕਿ ਕੱਲ ਨੂੰ ਤੁਸੀਂ ਸਾਰੇ ਭਲੀ ਭਾਤ ਵਕਫੋ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਦੇ ਭਰਾਤਾ ਜਿਹੜੇ ਚੜ੍ਹਾਈ ਕਰਗੇ ਸੀ ਪਿਛਲੇ ਦਿਨੀ ਕੱਲ ਨੂੰ ਉਹਨਾਂ ਦਾ ਦਸਹਿਰਾ ਹੈ ਅਖੰਡ ਪਾਰ ਸਾਡਾ ਭੋਗ ਹੈ ਰੋਟੇ ਸੋ ਉੱਥੇ ਵੀ ਹਾਜ਼ਰੀ ਲਵਾਉਣੀ ਬਹੁਤ ਜ਼ਰੂਰੀ ਸੀ ਸਾਰੀ ਸੰਗਤ ਵੱਲੋਂ ਇਸ ਕਰਕੇ ਬੱਚਿਓ ਅਸੀਂ ਅੱਜ ਤੁਹਾਡੇ ਵਿੱਚ ਹਾਜ਼ਰੀ ਵੀ ਲਵਾਉਣ ਆਏ ਆ ਤੁਹਾਡੇ ਨਾਲ ਖੜਨ ਵੀ ਆ ਰਹੇ ਆਏ ਆ ਔਰ ਇਹ ਕੋਈ ਇਹ ਕੋਈ ਫਾਰਮੈਲਿਟੀ ਜਾਂ ਇਹ ਕੋਈ ਨਿੱਜੀ ਪ੍ਰਮੋਸ਼ਨ ਨਹੀਂ ਹੈ ਜਦੋਂ ਵੀ ਤੁਸੀਂ ਅੱਧੀ ਰਾਤ ਵੀ ਇਹ ਆਵਾਜ਼ ਮਾਰੋਗੇ ਜਿੱਥੇ ਵੀ ਮਾਰੋਗੇ ਪੰਜਾਬ ਦੇ ਨਾਲ ਇਸ ਯੂਨੀਵਰਸਿਟੀ ਦੇ ਕਿਸੇ ਵੀ ਵਿਸ਼ੇ ਤੇ ਜਾਂ ਹੋਰ ਕੋਈ ਸਿਧਾਂਤਕ ਮੁੱਦੇ ਦੇ ਉੱਤੇ ਅਸੀਂ ਹਮੇਸ਼ਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਓਏ ਸੋਨਿਆ ਸਤਿ ਸ਼੍ਰੀ ਅਕਾਲ ਯਾਦ ਆ ਗਿਆ ਮੈਂ ਇੱਕ ਧਾਰਨਾ ਪੜਾਂਗੀ ਤੁਸੀਂ ਇੱਕ ਮੇਰੇ ਮਗਰ ਸਾਰਿਆਂ ਨੇ ਪੜ ਕੇ ਆਪਾਂ ਇੱਕ ਇਹ ਮੈਂ ਤੁਹਾਡੇ ਤੋਂ ਇੱਕ ਮਾਂ ਬਾਤ ਮੰਗ ਲੈਣੀ ਹੈ ਠੀਕ ਹੈ ਜੀ ਸ਼ੇਰਾਂ ਦੀ ਏ ਸੁੱਤੀਏ ਕੌਮੇ ਤੈਨੂੰ ਵੰਗਾਰਿਆ ਸ਼ੇਰਾਂ ਦੀ ਏ ਸੁੱਤੀਏ ਕੌਮੇ ਸ਼ੇਰਾਂ ਦੀ ਏ ਸੁੱਤੀਏ ਕੌਮੇ ਤੈਨੂੰ ਅੰਧਾਰਿਆ ਸੁੱਤੀਏ ਕੌਮੇ ਤੈਨੂੰ ਵੰਗਾਰਿਆ ਸ਼ੇਰਾਂ ਦੀਏ ਸੁੱਤੀਏ ਕੌਮੇ ਸ਼ੇਰਾਂ ਦੀਏ ਸੁੱਤੀਏ ਕੌਮੇ ਤੈਨੂੰ ਵੰਗਾਰਿਆ ਸ਼ੇਰਾਂ ਦੀਏ ਸੁੱਤੀਏ ਕੌਮੇ ਸੋਹਣੇ ਕਿਸ਼ਤੀਆਂ ਕਰਕੇ ਮੈਂ ਕੱਲ ਤੋਂ ਖਿਮਾ ਵੀ ਮੰਗਦੀ ਆਂ ਔਰ ਮੈਂ ਇਨਾ ਬੱਚਿਆਂ ਨੂੰ ਦਾਦ ਦਿੰਨੀ ਆਂ ਜਿਨ੍ਹਾਂ ਨੇ ਸਿਰ ਤੇ ਦਸਤਾਰਾਂ ਸਾਫਤ ਸੂਰਤ ਚਿਹਰੇ ਹੱਥਾਂ ਦੇ ਵਿੱਚ ਡਿਗਰੀਆਂ ਔਰ ਜਾਬ ਦੇ ਵਿੱਚ ਰਹਿ ਕੇ ਇਹਨਾਂ ਕੋਲ ਇੱਕ ਮਿਸ਼ਨ ਹੈ ਇੱਕ ਚਿੰਗ ਹੈ ਇੱਕ ਵਿਜ਼ਨ ਹੈ ਪੰਜਾਬ ਲਈ ਔਰ ਸਭ ਤੋਂ ਵੱਡੀ ਗੱਲ ਇੱਕ ਗਰਭ ਹੈ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਬੜੇ ਸਾਲਾਂ ਬਾਅਦ ਅਸੀਂ ਇਸ ਤਰ੍ਹਾਂ ਦੀਆਂ ਰੌਣਕਾਂ ਆਪਣੀਆਂ ਯੂਨੀਵਰਸਿਟੀਆਂ ਦੇ ਵਿੱਚ ਆਪਣੇ ਕਾਲਜਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੀਆਂ ਜਿੱਥੇ ਇਹ ਬੱਚੇ ਬੈਠੇ ਨੇ ਮੁੰਡੇ ਬੈਠੇ ਨੇ ਉੱਥੇ ਨਾਲ ਮੇਰੀਆਂ ਛੋਟੀਆਂ ਬੱਚੀਆਂ ਬੇਟੀਆਂ ਵੀ ਸਾਡੀਆਂ ਬੈਠੀਆਂ ਨੇ ਅਸੀਂ ਬੱਚਿਓ ਤੁਹਾਡੇ ਦੇਣਦਾਰ ਹਾਂ ਤੁਹਾਡੇ 'ਚ ਕੋਈ ਗਲਤੀ ਨਹੀਂ ਕੌਮ ਕਦੇ ਨਹੀਂ ਹਾਰਦੀ ਤੁਹਾਡੇ ਜਜ਼ਬਾਤ ਕਦੇ ਨਹੀਂ ਹਾਰਦੇ ਸਾਡੀ ਲੀਡਰਸ਼ਿਪ ਹਾਰਦੀ ਜਿੰਨਾ ਚਿਰ ਤੁਸੀਂ ਬੁੱਢੀ ਸਿਆਸਤ ਤੋਂ ਆਪਣੇ ਹੱਕ ਖੋਣ ਦੇ ਕਾਬਿਲ ਨਹੀਂ ਹੋ ਜਾਂਦੇ ਅਸੀਂ ਐਵੇਂ ਧਰਨੇ ਲਾਉਂਦੇ ਰਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੇਨਤੀਆਂ ਕਰਦੇ ਹੋਏ ਮੈਂ ਖਿਮਾ ਵੀ ਚਾਹੁੰਦਾ ਹਾਂ ਫਤੇ ਬਲਾਉ ਜੀ ਵਾਹਿਗੁਰੂ